ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਹਾਣੀ ਹੈ ਇੱਕ ਦਿਓਰ ਦੀ। ਇੱਕ ਰਾਤ ਭਾਬੀ ਦੀ ਭੈਣ, ਮੇਰੀ ਭੈਣ ਕਮਰੇ ਦੇ ਵਿੱਚ ਇਕੱਲੀ ਬੈਠੀ ਸੀ ਤੇ ਦਰਵਾਜ਼ਾ ਖੁੱਲ੍ਹਾ ਪਿਆ ਸੀ। ਮੈਂ ਦੇਖਿਆ ਕਿ ਉਹ ਜਾਗ ਰਹੀ ਸੀ। ਉਸ ਦਾ ਨਾਂ ਰੂਬੀ ਸੀ ਤੇ ਉਹ ਆਪਣਾ ਫੋਨ ਚਲਾ ਰਹੀ ਸੀ। ਮੈਂ ਦੇਖਿਆ ਕਿ ਕਮਰੇ ਵਿੱਚ ਹੋਰ ਕੋਈ ਨਹੀਂ ਸੀ, ਰੂਬੀ ਇਕੱਲੀ ਪਈ ਸੀ। ਮੈਂ ਆਪਣੇ ਕਮਰੇ ਵਿੱਚੋਂ ਜਾ ਕੇ ਸੌ ਗਿਆ। ਅਗਲੇ ਦਿਨ ਮੇਰੀ ਭਾਬੀ ਬਾਜ਼ਾਰ ਕਿਸੇ ਕੰਮ ਲਈ ਗਈ। ਮੈਂ ਉਸ ਨੂੰ ਹਮੇਸ਼ਾ 2 ਘੰਟੇ 3 ਘੰਟੇ ਲੱਗ ਜਾਂਦੇ ਸੀ। ਰੂਬੀ ਬੈਠੀ ਟੀਵੀ ਵੇਖ ਰਹੀ ਸੀ ਤੇ ਮੈਂ ਉਸ ਕੋਲ ਜਾ ਕੇ ਬੈਠ ਗਿਆ ਅਤੇ ਉਸ ਦਾ ਹੱਥ ਫੜ ਲਿਆ। ਮੈਂ ਉਸ ਦੀ ਤਾਰੀਫ਼ ਕਰਨ ਲੱਗਾ। ਉਹ ਚਾਹ ਪੀ ਰਹੀ ਸੀ ਤੇ ਉਸ ਨੇ ਕਿਹਾ, ਮੇਰਾ ਹੱਥ ਛੱਡ। ਮੈਂ ਉਸ ਦਾ ਹੱਥ ਛੱਡ ਦਿੱਤਾ ਤਾਂ ਉਹ ਰਸੋਈ ਵਿੱਚ ਚਲੀ ਗਈ ਤੇ ਮੈਂ ਉਸ ਦੇ ਪਿੱਛੇ ਪਿੱਛੇ ਰਸੋਈ ਵਿੱਚ ਗਿਆ। ਉਹ ਭਾਂਡੇ ਮਾਂਜ ਰਹੀ ਸੀ ਤੇ ਮੈਂ ਉਸ ਨੂੰ ਪਿੱਛੋਂ ਫੜ ਲਿਆ। ਰੂਬੀ ਨੂੰ ਥੋੜ੍ਹਾ ਅਜੀਬ ਲੱਗ ਰਿਹਾ ਸੀ। ਉਹ ਇੱਕ ਪਾਸੇ ਹੋ ਗਈ। ਮੈਂ ਉਸ ਨੂੰ ਕਿਹਾ ਕਿ ਰੂਬੀ, ਆਈ ਲਵ you, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਉਸ ਨੇ ਵੀ ਮੈਨੂੰ ਹਾਂ ਕਰ ਦਿੱਤੀ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਤੂੰ ਆਪਣੇ ਕਮਰੇ ਵਿੱਚ ਚੱਲ ਤੇ ਮੈਂ ਉਸਦੇ ਪਿੱਛੇ ਪਿੱਛੇ ਕਮਰੇ ਵਿੱਚ ਗਿਆ। ਜਿੱਦਾਂ ਹੀ ਮੈਂ ਉਸਦੇ ਕਮਰੇ ਵਿੱਚ ਗਿਆ ਤਾਂ ਉਸ ਨੇ ਕਿਹਾ ਕਿ ਭੈਣ ਕਦੇ ਵੀ ਆ ਸਕਦੀ ਹੈ, ਤੂੰ ਰਾਤ ਨੂੰ ਮੌਕਾ ਦੇਖ ਕੇ ਮੇਰੇ ਕਮਰੇ ਵਿੱਚ ਆ ਜਾਈਂ। ਉਸ ਨੇ ਕਿਹਾ, ਠੀਕ ਹੈ, ਮੈਂ ਰਾਤ ਨੂੰ ਆ ਜਾਵਾਂਗਾ ਤੇ ਆਪਾਂ ਗੱਲਾਂ ਕਰਾਂਗੇ ਬੈਠ ਕੇ। ਹੁਣ ਮੈਂ ਰਾਤ ਦੀ ਉਡੀਕ ਕਰਨ ਲੱਗਾ ਸੀ। ਸਭ ਨੇ ਰੋਟੀ ਖਾ ਲਈ ਸੀ ਅਤੇ ਰਾਤ ਸੌਂ ਗਏ ਸੀ। ਆਪਣੇ ਭਰਾ ਤੇ ਭਾਬੀ ਦਾ ਕਮਰਾ ਵੇਖਿਆ, ਉਹ ਵੀ ਸੁੱਤੇ ਪਏ ਸੀ ਤੇ ਫਿਰ ਮੈਂ ਆਪਣੇ ਮਾਂ ਪਿਓ ਦੇ ਕਮਰੇ ਵਿੱਚ ਝਾਤੀ ਮਾਰੀ, ਉਹ ਵੀ ਸੌ ਗਏ ਸੀ। ਮੈਂ ਆਪਣਾ ਕਮਰਾ ਬੰਦ ਕੀਤਾ ਅਤੇ ਰੂਬੀ ਦੇ ਕਮਰੇ 'ਚ ਚਲਾ ਗਿਆ। ਦਰਵਾਜ਼ਾ ਬੰਦ ਕਰਕੇ ਉਸ ਕੋਲ ਬੈਠ ਗਿਆ। ਥੋੜ੍ਹੀ ਦੇਰ ਬਾਅਦ ਰੂਬੀ ਨੂੰ ਮੇਰਾ ਨਾਂ ਰਜਨੀ ਹੈ ਤੇ ਅਸੀਂ ਛੋਟੇ ਸ਼ਹਿਰ ਵਿੱਚ ਰਹਿੰਦੇ ਹਾਂ। ਵਿਆਹ ਨੂੰ 2 ਮਹੀਨੇ ਹੋ ਗਏ ਸੀ। ਸਹੁਰੇ ਘਰ ਵਿੱਚ ਸਭ ਸਹੀ ਚੱਲ ਰਿਹਾ ਸੀ। ਉਸ ਘਰ ਵਿੱਚ ਮੇਰੇ ਸੱਸ, ਸਹੁਰਾ, ਦਿਓਰ, ਅਸੀਂ ਚਾਰ ਹੀ ਜਣੇ ਰਹਿੰਦੇ ਸੀ। ਮੇਰੇ ਘਰ ਵਾਲੇ ਦੀ ਇੱਕੋ ਦੁਕਾਨ ਸੀ ਜੋ ਵਧੀਆ ਚੱਲਦੀ ਸੀ ਤੇ ਘਰ ਦਾ ਗੁਜ਼ਾਰਾ ਉਸ ਦੁਕਾਨ ਤੋਂ ਹੀ ਚੱਲਦਾ ਸੀ। ਸਾਰੇ ਘਰ ਦਾ ਖਰਚਾ ਵੀ ਉਹੀ ਚੁੱਕਦੇ ਸੀ। ਮੇਰਾ ਦਿਓਰ ਜ਼ਿਆਦਾ ਸਮੇਂ ਘਰ ਵਿੱਚ ਹੀ ਰਹਿੰਦਾ। ਮੇਰੇ ਘਰ ਵਾਲੇ ਨੂੰ ਉਸ ਨੂੰ ਬਹੁਤ ਵਾਰ ਸਮਝਾਇਆ ਸੀ ਕਿ ਉਹ ਦੁਕਾਨ 'ਤੇ ਆ ਕੇ ਉਸ ਦਾ ਸਾਥ ਦੇਵੇ, ਪਰ ਉਹਨੂੰ ਆਪਣੇ ਦਿਓਰ ਦੀਆਂ ਆਦਤਾਂ ਤੇ ਹਰਕਤ ਬਿਲਕੁਲ ਨਹੀਂ ਸਹੀ ਲੱਗਦੀਆਂ ਸੀ। ਇੱਕ ਦਿਨ ਉਹ ਆਪਣੇ ਕਮਰੇ ਵਿੱਚ ਫੋਨ ਉੱਤੇ ਬੈਠਾ ਕਿਸੇ ਕੁੜੀ ਨਾਲ ਬਹੁਤ ਹੀ ਗਲਤ ਗੱਲਾਂ ਕਰ ਰਿਹਾ ਸੀ। ਉਸ ਨੂੰ ਨਹੀਂ ਪਤਾ ਸੀ ਕਿ ਮੈਂ ਘਰ ਹਾਂ, ਕਿਉਂਕਿ ਮੈਂ ਬਾਜ਼ਾਰ ਗਈ ਸੀ। ਮੇਰੇ ਸੱਸ ਸਹੁਰਾ ਬਾਹਰ ਬੈਠੇ ਸੀ ਤੇ ਮੈਂ ਅਚਾਨਕ ਹੀ ਆ ਗਈ। ਜਿੱਦਾਂ ਹੀ ਮੈਂ ਅੰਦਰ ਗਈ ਤਾਂ ਉਸਨੇ ਕਮਰੇ ਵਿੱਚ ਗਈ ਤਾਂ ਕਿਸੇ ਦੇ ਗੱਲਾਂ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਮੈਂ ਜਾ ਕੇ ਵੇਖਿਆ ਤਾਂ ਉਹ ਬਹੁਤ ਗਲਤ ਗੱਲਾਂ ਕਰ ਰਿਹਾ ਸੀ। ਮੇਰਾ ਦਿਓਰ ਕਿਸੇ ਕੁੜੀ ਨਾਲ ਫੋਨ ਉੱਤੇ ਗੱਲਾਂ ਕਰ ਰਿਹਾ ਸੀ। ਇੱਦਾਂ ਦੀਆਂ ਗੱਲਾਂ ਇੱਕ ਜੀਵਨ ਸਾਥੀ ਆਪਣੇ ਜੀਵਨ ਸਾਥੀ ਨਾਲ ਹੀ ਕਰ ਸਕਦਾ। ਇੱਕ ਕੁਆਰੇ ਮੁੰਡੇ ਤੋਂ ਅਜਿਹੀਆਂ ਗੱਲਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ। ਮੈਂ ਬਾਹਰ ਆ ਗਈ ਅਤੇ ਥੋੜ੍ਹੇ ਚਿਰ ਬਾਅਦ ਹੀ ਉਹ ਵੀ ਬਾਹਰ ਆ ਗਿਆ ਤੇ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਉਸ ਨੂੰ ਪੁੱਛਿਆ, ਰਾਜ, ਤੂੰ ਕਿਸ ਨਾਲ ਗੱਲਾਂ ਕਰ ਰਿਹਾ ਸੀ? ਤਾਂ ਕਹਿਣ ਲੱਗਾ ਕਿ ਭਾਬੀ, ਤੁਸੀਂ ਕੀ ਲੈਣਾ? ਮੈਂ ਉਸ ਨੂੰ ਕਿਹਾ ਕਿ ਤੂੰ ਇੰਨੀਆਂ ਖਰਾਬ ਗੱਲਾਂ ਕਰ ਰਿਹਾ ਸੀ ਕਿ ਇਹ ਸਭ ਕੁਝ ਚੰਗਾ ਨਹੀਂ ਲੱਗਦਾ, ਉਹ ਵੀ ਕਿਸੇ ਕੁੜੀ ਨਾਲ। ਉਹ ਕਹਿਣ ਲੱਗਾ, ਤੁਹਾਨੂੰ ਕਿੱਦਾਂ ਪਤਾ? ਮੈਂ ਉਹਨੂੰ ਕਿਹਾ ਕਿ ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਹਨ। ਮੈਨੂੰ ਕਹਿਣ ਲੱਗਾ ਅਤੇ ਫਿਰ ਉਹ ਕਹਿਣ ਲੱਗਾ ਕਿ ਭਾਬੀ, ਇਸ ਉਮਰ ਵਿੱਚ ਇੱਦਾਂ ਦੀਆਂ ਗੱਲਾਂ ਨਹੀਂ ਕਰਾਂਗੇ ਤਾਂ ਹੋਰ ਕਿੱਦਾਂ ਦੀਆਂ ਕਰਾਂਗੇ? ਤੁਸੀਂ ਕੀ ਕਰਨਾ, ਤੁਸੀਂ ਕਰ ਲਓ ਜੋ ਕਰਨਾ। ਫਿਰ ਕੀ ਹੋਇਆ, ਮੈਂ ਰਸੋਈ ਵਿੱਚ ਚਲੀ ਗਈ। ਮੈਂ ਉਸ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ ਸੀ ਤੇ ਮੈਂ ਆਪਣਾ ਕੰਮ ਕਰਨ ਲੱਗੀ। ਉਹ ਮੇਰੇ ਪਿੱਛੇ ਪਿੱਛੇ ਆ ਗਿਆ ਤੇ ਕਹਿਣ ਲੱਗਾ, ਭਾਬੀ, ਇੱਕ ਗੱਲ ਕਵਾਂ, ਤੁਸੀਂ ਬਹੁਤ ਸੋਹਣੇ ਹੋ। ਮੈਂ ਉਸ ਨੂੰ ਕਿਹਾ ਕਿ ਤੇਰਾ ਬਹੁਤ ਧੰਨਵਾਦ। ਉਸ ਨੇ ਮੇਰਾ ਹੱਥ ਫੜ ਲਿਆ। ਮੈਂ ਉਸ ਨੂੰ ਕਿਹਾ ਕਿ ਰਾਜ, ਤੂੰ ਇਹ ਕੀ ਕਰ ਰਿਹਾ ਨਾ? ਤਾਂ ਉਹ ਕਹਿਣ ਲੱਗਾ ਕਿ ਭਾਬੀ, ਤੁਸੀਂ ਕਿੰਨੇ ਸੋਹਣੇ ਹੋ, ਮੈਨੂੰ ਤਾਂ ਤੁਸੀਂ ਬਹੁਤ ਸੋਹਣੇ ਲੱਗਦੇ ਹੋ। ਤੇ ਮੈਂ ਤੁਹਾਡਾ ਦਿਓਰ ਹਾਂ, ਤੁਹਾਡੇ ਨਾਲ ਮਜ਼ਾਕ ਕਰ ਸਕਦਾ ਹਾਂ, ਤੁਹਾਨੂੰ ਛੇੜ ਵੀ ਸਕਦਾ ਹਾਂ, ਕਿਉਂਕਿ ਆਪਣਾ ਰਿਸ਼ਤਾ ਹੀ ਇੱਦਾਂ ਦਾ ਹੈ। ਮੈਂ ਉਸ ਨੂੰ ਕਿਹਾ, ਰਿਸ਼ਤਾ ਇੱਕ ਹੱਦ ਤੱਕ ਹੁੰਦਾ ਹੈ, ਜੋ ਤੂੰ ਕਰ ਰਿਹਾ ਉਹ ਬਿਲਕੁਲ ਸਹੀ ਨਹੀਂ ਹੈ। ਮੈਂ ਉਸ ਨੂੰ ਕਹਿ ਰਹੀ ਸੀ ਤਾਂ ਉਹ ਕਹਿਣ ਲੱਗਾ ਕਿ ਫਿਰ ਕੀ ਹੋਇਆ ਭਾਬੀ, ਮੈਂ ਤੁਹਾਡੇ ਗਲੇ ਲੱਗ ਸਕਦਾ ਹਾਂ। ਮੈਂ ਉਸ ਨੂੰ ਦੋ ਤਿੰਨ ਵਾਰੀ ਮਨ੍ਹਾ ਕੀਤਾ, ਪਰ ਉਹ ਨਾ ਮੰਨਿਆ। ਮੈਂ ਉਸ ਨੂੰ ਬਹੁਤ ਮਨ੍ਹਾ ਕਰ ਰਹੀ ਸੀ। ਮੈਂ ਉਸ ਨੂੰ ਕਿਹਾ, ਤੂੰ ਠੀਕ ਹੈ, ਤੂੰ ਆਪਣੇ ਕਮਰੇ ਵਿੱਚ ਜਾ ਤੇ ਮੈਂ ਉੱਥੇ ਆਉਂਦੀ ਹਾਂ। ਉਹ ਚਲਾ ਗਿਆ ਤੇ ਮੈਂ ਉਸ ਨੂੰ ਆਪਣੇ ਦਰਵਾਜ਼ੇ ਦੇ ਪਿੱਛੇ ਖਿੱਚ ਲਿਆ ਤੇ ਫੜਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਸ ਨੂੰ ਮੇਰੇ ਤੋਂ ਬਹੁਤ ਜ਼ੋਰ ਦੀ ਉਸ ਨੂੰ ਧੱਕਾ ਵੱਜਿਆ ਤੇ ਬਾਹਰ ਨਿਕਲ ਗਈ। ਇਸ ਤੋਂ ਬਾਅਦ ਮੈਨੂੰ ਸਮਝ ਆਇਆ ਕਿ ਉਹ ਮੇਰੇ ਨਾਲ ਕੀ ਕਰਨਾ ਚਾਹੁੰਦਾ ਹੈ। ਉਸ ਦੀ ਇਸ ਹਰਕਤ ਵਿੱਚ ਮੈਂ ਉਸ ਨੂੰ ਸਫਲ ਨਹੀਂ ਹੋਣ ਦਿੱਤਾ। ਇੱਕ ਦਿਨ ਮੇਰੀ ਛੋਟੀ ਭੈਣ ਰੂਬੀ ਦਾ ਫੋਨ ਆਇਆ। ਉਸ ਦੀ ਉਮਰ 20 ਸਾਲ ਦੀ ਸੀ। ਉਹ ਮੇਰੇ ਕੋਲ ਆਉਣਾ ਚਾਹੁੰਦੀ ਸੀ ਤੇ ਮੈਂ ਉਸ ਨੂੰ ਘਰ ਵੀ ਬੁਲਾ ਲਿਆ। ਅਗਲੇ ਹੀ ਦਿਨ ਉਹ ਸਾਡੇ ਕੋਲ ਪਹੁੰਚ ਗਈ। ਅਸੀਂ ਬਹੁਤ ਖੁਸ਼ ਸੀ। ਦੋਨਾਂ ਭੈਣਾਂ ਨੇ ਬਹੁਤ ਗੱਲਾਂ ਕੀਤੀਆਂ। ਇੱਦਾਂ ਦੀ ਗੱਲ ਕਰਦੇ ਕਰਦੇ ਸ਼ਾਮ ਹੋ ਗਈ। ਰਾਤ ਦੀ ਰੋਟੀ ਤੋਂ ਬਾਅਦ ਅਸੀਂ ਹੀ ਸੌਣ ਦੀ ਤਿਆਰੀ ਕਰਨ ਲੱਗੇ। ਮੈਂ ਆਪਣੀ ਭੈਣ ਨੂੰ ਕਿਹਾ, ਤੂੰ ਇਸ ਕਮਰੇ ਵਿੱਚ ਆਪਣਾ ਸਮਾਨ ਰੱਖ ਲੈ, ਇਹ ਕਮਰਾ ਬਿਲਕੁਲ ਖਾਲੀ ਹੈ, ਇਸ ਲਈ ਇਹ ਕਮਰਾ ਤੇਰਾ ਹੈ। ਰੂਬੀ ਨੇ ਕਿਹਾ ਕਿ ਠੀਕ ਹੈ ਭੈਣ। ਉਸ ਨੇ ਆਪਣਾ ਸਮਾਨ ਉੱਥੇ ਰੱਖ ਲਿਆ ਅਤੇ ਉਸ ਨੇ ਦੇ ਬੈੱਡ ਉੱਤੇ ਬੈਠ ਗਈ। ਫੋਨ ਚਲਾ ਰਹੀ ਸੀ। ਦਰਵਾਜ਼ਾ ਖੁੱਲ੍ਹਾ ਸੀ। ਥੋੜ੍ਹੇ ਚਿਰ ਬਾਅਦ ਮੇਰਾ ਦਿਓਰ ਮੇਰੀ ਭੈਣ ਦੇ ਕਮਰੇ ਦੇ ਇੱਧਰ ਉੱਧਰ ਘੁੰਮਣ ਲੱਗਾ। ਉਹ ਬਾਹਰ ਵੱਲ ਦੇਖ ਰਿਹਾ ਸੀ। ਮੈਂ ਸੋਚਿਆ ਸੀ ਕਿ ਸ਼ਾਇਦ ਇੱਦਾਂ ਹੀ ਘੁੰਮ ਰਿਹਾ ਹੈ, ਇਸ ਲਈ ਜ਼ਿਆਦਾ ਧਿਆਨ ਨਹੀਂ ਦਿੱਤਾ। ਫਿਰ ਮੈਂ ਦਰਵਾਜ਼ਾ ਬੰਦ ਕਰ ਦਿੱਤਾ ਸੀ ਅਤੇ ਮੇਰੀ ਭੈਣ ਸੌਂ ਗਈ। ਸਵੇਰ ਹੋਈ, ਮੈਂ ਥੋੜ੍ਹੇ ਚਿਰ ਉੱਤੇ ਬੈਠੀ ਸੀ ਕਿਉਂਕਿ ਮੈਂ ਕਿਤੇ ਜਾਣਾ ਸੀ, ਇਸ ਲਈ ਮੈਂ ਸਵੇਰੇ ਜਲਦੀ ਉੱਠ ਗਈ ਸੀ। ਛੇਤੀ ਉੱਠ ਗਈ ਸੀ। ਭੈਣ ਨੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ ਅਤੇ ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ। ਮੇਰੀ ਭੈਣ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਈ ਸੀ ਅਤੇ ਉਸ ਨੇ ਮੈਨੂੰ ਕਿਹਾ ਕਿ ਰੂਬੀ, ਬਾਹਰ ਆ ਕੇ ਚਾਹ ਪੀ ਲੈ, ਤੇਰੀ ਚਾਹ ਡਾਈਨਿੰਗ ਰੂਮ ਵਿੱਚ ਪਈ ਹੈ। ਅਸੀਂ ਦੋਨੇ ਚਾਹ ਪੀਣ ਲੱਗੇ ਤਾਂ ਥੋੜ੍ਹੇ ਚਿਰ ਬਾਅਦ ਮੇਰਾ ਦਿਓਰ ਵੀ ਸਾਡੇ ਕੋਲ ਆ ਕੇ ਬੈਠ ਗਿਆ ਅਤੇ ਕਹਿਣ ਲੱਗਾ ਕਿ ਭਾਬੀ, ਮੈਂ ਵੀ ਚਾਹ ਪੀਣੀ ਹੈ। ਮੈਂ ਉਸ ਨੂੰ ਕਿਹਾ ਕਿ ਦੇਖ ਲੈ, ਜੇ ਹੈ ਤਾਂ ਤੂੰ ਇਸ ਵਿੱਚੋਂ ਪੀ ਲੈ, ਥੋੜ੍ਹੀ ਜਿਹੀ ਬਚੀ ਹੈ। ਉਹ ਸਾਡੇ ਕੋਲ ਬੈਠ ਕੇ ਚਾਹ ਪੀਣ ਲੱਗ ਪਿਆ ਸੀ। ਫਿਰ ਉਹ ਰੂਬੀ ਨਾਲ ਗੱਲਾਂ ਕਰ ਰਿਹਾ ਸੀ ਅਤੇ ਉਸ ਨੂੰ ਉਸ ਬਾਰੇ ਪੁੱਛ ਰਿਹਾ ਸੀ ਅਤੇ ਰੂਬੀ ਉਸ ਨੂੰ ਦੱਸ ਰਹੀ ਸੀ, ਆਪਣੇ ਬਾਰੇ ਦੱਸ ਰਹੀ ਸੀ। ਇਸ ਤੋਂ ਬਾਅਦ ਉਹ ਚਾਹ ਪੀ ਕੇ ਬਾਹਰ ਚਲਾ ਗਿਆ। ਰਾਤ ਦੇ 10 ਵੱਜ ਗਏ ਸੀ। ਮੈਂ ਦੇਖ ਲਿਆ ਸੀ ਮੇਰਾ ਦਿਓਰ ਰੂਬੀ ਦੇ ਕਮਰੇ ਦੇ ਬਾਹਰ ਗੇੜੇ ਕੱਢ ਰਿਹਾ ਸੀ ਅਤੇ ਮੈਂ ਆਪਣੀ ਭੈਣ ਨੂੰ ਸੰਭਲ ਕੇ ਰਹਿਣ ਲਈ ਕਹਿ ਰਹੀ ਸੀ। ਫਿਰ ਉਸਨੇ ਕਿਹਾ ਕਿ ਦੀਦੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਛੋਟੀ ਬੱਚੀ ਹਾਂ।
ਮੈਨੂੰ ਸਾਰੀ ਸਮਝ ਹੈ। ਉਸ ਨੂੰ ਇੱਕ ਦਿਨ ਇੱਕ ਕੁੜੀ ਨਾਲ ਗੱਲਾਂ ਕਰਦੇ ਸੁਣਿਆ ਸੀ, ਜੋ ਬਹੁਤ ਹੀ ਗਲਤ ਗੱਲਾਂ ਸੀ। ਮੈਂ ਰੂਬੀ ਨੂੰ ਕਿਹਾ ਕਿ ਉਹ ਦੇਖਣ ਵਿੱਚ ਸ਼ਰੀਫ ਲੱਗਦਾ ਪਰ ਉਹ ਸ਼ਰੀਫ ਨਹੀਂ। ਮੈਂ ਰੂਬੀ ਨੂੰ ਇਹ ਕਿਹਾ ਕਿ ਮੈਂ ਤੇਰੇ ਜੀਜੇ ਨੂੰ ਰੋਟੀ ਦੇਣ ਜਾ ਰਹੀ ਹਾਂ, ਤੂੰ ਧਿਆਨ ਰੱਖੀਂ। ਥੋੜ੍ਹੇ ਚਿਰ ਬਾਅਦ ਮੈਂ ਮੇਰੀ ਭੈਣ ਦੇ ਕੋਲ ਆ ਕੇ ਬੈਠ ਗਈ। ਉਹ ਮੇਰੀ ਭੈਣ ਦੇ ਕੋਲ ਆ ਕੇ ਬੈਠ ਗਿਆ। ਮੈਂ ਵੇਖ ਕੇ ਹੈਰਾਨ ਹੋ ਗਈ ਸੀ। ਰੂਬੀ ਨੂੰ ਕਹਿਣ ਲੱਗਾ ਕਿ ਤੂੰ ਬਹੁਤ ਸੋਹਣੀ ਹੈ ਤੇ ਮੈਨੂੰ ਤੂੰ ਬਹੁਤ ਸੋਹਣੀ ਲੱਗਦੀ ਹੈ, ਕਿ ਤੇਰਾ ਕੋਈ ਬਾਏਫਰੈਂਡ ਹੈ? ਰੂਬੀ ਨੇ ਕਿਹਾ, ਮੇਰਾ ਕੋਈ ਦੋਸਤ ਨਹੀਂ ਹੈ, ਮੈਨੂੰ ਇਹ ਗੱਲਾਂ ਬਿਲਕੁਲ ਪਸੰਦ ਨਹੀਂ। ਇਸ ਤੋਂ ਬਾਅਦ ਰੂਬੀ ਰਸੋਈ ਵਿੱਚ ਚਲੀ ਗਈ ਤੇ ਭਾਂਡੇ ਧੋਣ ਲੱਗੀ। ਮੇਰਾ ਦਿਓਰ ਉਸਦੇ ਪਿੱਛੇ ਚਲਾ ਗਿਆ। ਆਇਆ ਤੇ ਉਸ ਨੂੰ ਪਿੱਛੋਂ ਆ ਕੇ ਫੜ ਲਿਆ। ਰੂਬੀ ਨੇ ਆਵਾਜ਼ ਮਾਰੀ। ਮੈਂ ਇੱਕਦਮ ਉੱਥੇ ਗਈ ਤਾਂ ਮੇਰੀ ਭੈਣ ਉਸ ਨੂੰ ਆਪਣੀ ਹੱਥੀ ਵਿੱਚ ਰਹਿਣਾ ਦੱਸ ਰਹੀ ਸੀ ਅਤੇ ਉਹ ਉਸ ਤੋਂ ਬਹੁਤ ਦੂਰੀ ਬਣਾ ਕੇ ਰੱਖਣ ਲੱਗਾ। ਉਸ ਦਿਨ ਅਸੀਂ ਦੋਵੇਂ ਭੈਣਾਂ ਨੇ ਮਿਲ ਕੇ ਉਸ ਨੂੰ ਚੰਗਾ ਸਬਕ ਸਿਖਾਇਆ, ਰਿਸ਼ਤਿਆਂ ਦੀ ਹੱਦ ਵਿੱਚ ਰਹਿਣਾ ਦੱਸਿਆ। ਦੋਸਤੋ, ਹਮੇਸ਼ਾ ਇਨਸਾਨ ਨੂੰ ਆਪਣੇ ਹੱਥ ਵਿੱਚ ਰਹਿਣਾ ਚਾਹੀਦਾ। ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰਿਓ, ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਿਓ ਤੇ ਸਾਰੀ ਵੀਡੀਓ ਦੇਖਿਓ। ਧੰਨਵਾਦ ਜੀ।